ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਨਾ ਵਿਆਹਾਂ ਦੇ ਵਿੱਚ, ਪੈਲਸਾਂ ਦੇ ਵਿੱਚ ਇੰਨਾ ਖਰਚਾ ਕੀਤਾ ਜਾਂਦਾ, ਪਰ 1992 ਜਾਂ 93 ਸਮੇਂ ਦੀ ਗੱਲ ਕਰੀਏ ਤਾਂ ਉਦੋਂ ਦੇ ਸਮੇਂ ਦੇ ਵਿੱਚ ਜਦੋਂ ਕੋਈ ਵਿਆਹ ਹੁੰਦਾ ਸੀ ਅਤੇ ਕਿਸੇ ਨੂੰ ਘਰੇ ਜਾ ਕੇ ਬੁਲਾਉਣ ਦੀ ਲੋੜ ਨਹੀਂ ਸੀ ਪੈਂਦੀ, ਸਭ ਆਪਣੇ ਆਪ ਹੀ ਵਿਆਹ ਦੇ ਵਿੱਚ ਆਉਂਦੇ ਸੀ। ਬਸ ਅੱਜ ਕੱਲ੍ਹ ਤਾਂ ਪੈਲਸਾਂ ਦੇ ਵਿੱਚ 2 ਘੰਟਿਆਂ ਦਾ ਹੀ ਵਿਆਹ ਰਹਿ ਗਿਆ ਤੇ ਨਾਲੇ ਖਰਚਾ ਦੁੱਗਣਾ ਕਰਦੇ ਨੇ। ਤੇ ਪਰ ਉਸ ਸਮੇਂ ਦੀ ਗੱਲ ਕਰੀਏ, ਰਿਸ਼ਤੇਦਾਰ 3-4 ਦਿਨ ਪਹਿਲਾਂ ਹੀ ਆ ਜਾਂਦੇ ਸੀ ਅਤੇ ਹਫ਼ਤਾ ਹਫ਼ਤਾ ਰਹਿ ਕੇ ਫੇਰ ਵਾਪਸ ਜਾਂਦੇ ਸੀ ਅਤੇ ਹਫ਼ਤਾ ਹਫ਼ਤਾ ਘਰ ਦੇ ਵਿੱਚ ਰੌਣਕਾਂ ਹੀ ਲੱਗੀਆਂ ਰਹਿੰਦੀਆਂ ਸੀ। ਉਹ ਬੜਾ ਹੀ ਸੋਹਣਾ ਸਮਾਂ ਸੀ। ਪਰ ਅੱਜ ਦੇ ਸਮੇਂ ਵਿੱਚ ਜੇ ਗੱਲ ਕਰੀਏ ਤਾਂ ਬੀੜੀ ਲਾਉਂਦੇ ਨੇ ਅਤੇ ਜੇ ਕੋਈ ਵਿਆਹ ਦੇ ਵਿੱਚ ਬੁਲਾ ਲੈਂਦਾ ਤਾਂ ਉਸੇ ਨੂੰ ਹੀ ਵਿਆਹ ਦੇ ਵਿੱਚ ਬੁਲਾਉਂਦੇ ਨੇ, ਨਹੀਂ ਤਾਂ ਨਹੀਂ ਬੁਲਾਉਂਦੇ। ਸਮੇਂ ਦੇ ਹਿਸਾਬ ਦੇ ਨਾਲ ਲੋਕਾਂ ਦਾ ਪਹਿਰਾਵਾ ਵੀ ਬਦਲ ਗਿਆ ਤੇ ਉਸ ਸਮੇਂ ਦੇ ਵਿੱਚ ਤੁਸੀਂ ਦੇਖੋ ਕਿ ਹਰ ਇੱਕ ਬੰਦੇ ਦੇ ਸਿਰ ਤੇ ਨਾ ਪੱਗ ਬੰਨ੍ਹੀ ਹੁੰਦੀ ਸੀ ਅਤੇ ਅੱਜ ਦੇ ਸਮੇਂ ਵਿੱਚ ਜੇ ਗੱਲ ਕਰੀਏ ਤਾਂ ਅਤੇ ਉਸ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਉਸ ਸਮੇਂ ਦੇ ਵਿੱਚ ਖੁੱਲ੍ਹੀਆਂ ਪੈਂਟਾਂ ਸ਼ਰਟਾਂ ਪਾਉਂਦੇ ਸੀ ਅਤੇ ਪਹਿਰਾਵਾ ਬੜਾ ਹੀ ਸਾਦਾ ਹੁੰਦਾ ਸੀ। ਸਭ ਤੋਂ ਸੋਹਣੀ ਅਤੇ ਚੰਗੀ ਗੱਲ ਇਹ ਹੁੰਦੀ ਸੀ, ਜਦੋਂ ਰਿਬਨ ਕਟਾਈ ਦੀ ਰਸਮ ਹੁੰਦੀ ਸੀ ਅਤੇ ਸਾਲੀਆਂ ਦੇ ਸਿਰ ਢਕੇ ਹੁੰਦੇ ਸੀ ਅਤੇ ਪੈਸਿਆਂ ਦੇ ਲਈ ਕੋਈ ਵੀ ਜਿੱਦ ਨਹੀਂ ਕੀਤੀ ਜਾਂਦੀ ਸੀ। ਜਿੰਨੇ ਲਾੜੇ ਦੇ ਵੱਲੋਂ ਪੈਸੇ ਫੜਾਏ ਜਾਂਦੇ ਸੀ ਅਤੇ ਓਨੇ ਹੀ ਚੁੱਪ ਕਰਕੇ ਫੜ ਲਏ ਜਾਂਦੇ ਸੀ। ਪਰ ਉਹ ਬਹੁਤ ਹੀ ਚੰਗਾ ਸਮਾਂ ਸੀ, ਉਹ ਸਮਾਂ ਕਦੇ ਵਾਪਸ ਨਹੀਂ ਆ ਸਕਦਾ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।